ਹੰਕਾਰੀ ਡਿੰਪਾ ਹਾਏ ਹਾਏ, ਹੰਕਾਰੀ ਡਿੰਪਾ ਹਾਏ ਹਾਏ, ਜਸਵੀਰ ਸਿੰਘ ਡਿੰਪਾ ਹਾਏ ਹਾਏ, congress ਪਾਰਟੀ ਮੁਰਦਾਬਾਦ, ਜਸਵੀਰ ਸਿੰਘ ਡਿੰਪਾ ਹਾਏ ਹਾਏ, ਜਸਵੀਰ ਸਿੰਘ ਡਿੰਪਾ ਹਾਏ ਹਾਏ, ਜਸਵੀਰ ਸਿੰਘ ਡਿੰਪਾ ਹਾਏ ਹਾਏ, ਜਸਵੀਰ ਸਿੰਘ ਡਿੰਪਾ।
ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਵੱਲੋਂ ਇੱਕ ਮਹਿਲਾ ਪੱਤਰਕਾਰ ਨਾਲ ਕੀਤੀ ਬਦਸਲੂਕੀ ਦਾ ਪੂਰੇ ਪੱਤਰਕਾਰ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪੰਜਾਬ ਦੀਆਂ ਵੱਖ-ਵੱਖ ਪੱਤਰਕਾਰ ਜਥੇਬੰਦੀਆਂ ਵੱਲੋਂ ਐਮਪੀ ਜਸਬੀਰ ਸਿੰਘ ਡਿੰਪਾ ਦੇ ਪੁਤਲੇ ਫੂਕੇ ਜਾ ਰਹੇ ਨੇ ਤੇ ਅੱਜ ਮਜੀਠਾ ਪ੍ਰੈਸ ਐਸੋਸੀਏਸ਼ਨ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਜੈਂਤੀਪੁਰ ਵਿਖੇ ਜਸਬੀਰ ਸਿੰਘ ਡਿੰਪਾ ਦਾ ਪੁਤਲਾ ਫੂਕਿਆ ਗਿਆ ਅਤੇ ਐਮਪੀ ਜਸਵੀਰ ਸਿੰਘ ਡਿੰਪਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਮਜੀਠਾ ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ ਮਨਮੋਹਨ ਸਿੰਘ ਢਿੱਲੋਂ ਅਤੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਬਲਜੀਤ ਸਿੰਘ ਕਾਹਲੋਂ ਨੇ ਕਿਹਾ ਕਿ ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਡਿੰਪਾ ਵੱਲੋਂ ਮਹਿਲਾ ਪੱਤਰਕਾਰ ਨਾਲ ਕੀਤੀ ਬਦਸਲੂਕੀ ਦੀ ਘਟਨਾ ਬੇਹੱਦ ਸ਼ਰਮਨਾਕ ਹੈ। ਉਹਨਾਂ ਐਮਪੀ ਡਿੰਪਾ ਵੱਲੋਂ ਕੀਤੀ ਇਸ ਹਰਕਤ ਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਅੱਜ ਕਸਬਾ ਜੈਂਤੀਪੁਰੇ ਵਿਖੇ ਸਮੂਹ ਪੱਤਰਕਾਰ ਭਾਈਚਾਰੇ ਦੇ ਸਹਿਯੋਗ ਨਾਲ ਜਸਬੀਰ ਸਿੰਘ ਡਿੰਪਾ ਦਾ ਪੁਤਲਾ ਸਾੜਿਆ ਗਿਆ। ਉਹਨਾਂ ਨੌਜਵਾਨ ਲੜਕੀ ਪੱਤਰਕਾਰ ਨਾਲ ਜੋ ਮਾੜੀ ਘਟਨਾ ਕੀਤੀ ਹੈ, ਉਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ। ਉਹ ਕੋਈ ਇਹੋ ਜਿਹੀ ਆਪਾਂ ਸੋਸ਼ਲ ਮੀਡੀਆ ਤੇ ਵੀ ਆਮ ਵੇਖੀਆਂ ਵੀ ਆ, ਕੋਈ ਲੜਕੀ ਕੋਈ ਇਹੋ ਜਿਹੀ ਗੱਲ ਨਹੀਂ ਕਰ ਰਹੀ ਜੋ ਉਸਨੇ ਪਤਾ ਨਹੀਂ ਕੀ ਉਸਦੇ ਖਿਆਲ ਆਇਆ ਜਸਬੀਰ ਸਿੰਘ ਡਿੰਪਾ ਦੇ ਵਿੱਚ, ਉਸ ਨੂੰ ਉਹਦੇ ਸਵਾਲਾਂ ਦਾ ਜਵਾਬ ਦੇਣਾ ਚਾਹੀਦਾ ਸੀ। ਉਹਨੇ ਲੋਕਤੰਤਰ ਦੇ ਚੌਥੇ ਥੰਮ੍ਹ ਦਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਆ, ਜੋ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਆਪਾਂ ਚੇਤਾਵਨੀ ਦਿੰਦੇ ਜਸਬੀਰ ਸਿੰਘ ਡਿੰਪੇ ਨੂੰ, ਜੇ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤੇ ਰਈਏ ਉਹਦੇ ਘਰ ਦੇ ਅੱਗੇ ਜਾ ਕੇ ਪੁਤਲੇ ਫੂਕਾਂਗੇ ਰਈਏ।
ਜਸਵੀਰ ਸਿੰਘ ਡਿੰਪਾ ਵੱਲੋਂ ਜੋ ਘਿਨਾਉਣੀ ਹਰਕਤ ਕੀਤੀ ਗਈ ਹੈ, ਇਹਦੀ ਸਾਰੇ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਨਿੰਦਾ ਕਰਦੇ ਹਾਂ। ਜਿੱਥੇ ਵੀ ਸਾਨੂੰ ਲੋੜ ਪਈ, ਵੱਧ ਚੜ੍ਹ ਕੇ ਧਰਨਿਆਂ 'ਤੇ ਹਿੱਸਾ ਲਵਾਂਗੇ। ਇਹਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਵਿਰੁੱਧ ਪਰਚਾ ਦਰਜ ਹੋਣਾ ਚਾਹੀਦਾ। ਇੱਕ ਲੜਕੀ ਉੱਤੇ ਹੱਥ ਚੁੱਕਣਾ ਕਿੰਨੀ ਕੁ ਸ਼ੋਭਾ ਦਿੰਦਾ, ਇੱਕ ਇਹ ਵੀ ਇੱਕ ਐਮਪੀ ਨੂੰ।
ਮਜੀਠਾ ਤੋਂ ਪ੍ਰੀਤਮ ਸਿੰਘ ਅਤੇ ਗੁਰਜਿੰਦਰ ਸੱਗੂ, jeeve punjab ਟੀਵੀ।